ਲੋ ਬਾਈ, ਅੱਜ ਪਹੁੰਚੇ ਵੇ ਆ ਇੱਧਰ ਭੈਣ ਕੰਨੀ ਖੇਤ ਵਾਹੁਣ ਤੇ ਬਾਜਰਾ ਬੀਜ ਹੋਣਾ ਜੀ, ਤੇ ਵਿੱਚੇ ਵਿੱਚ ਬਾਈ ਤੂੜੀ ਵੀ ਚੱਕ ਹੋਣੀ ਹੈ। ਉਹ ਲੱਗਿਆ ਖੜਾ ਟਰੈਕਟਰ ਇੱਕ ਬਾਈ ਵਿੱਚ, ਜਿਨ੍ਹਾਂ ਨੇ ਤੂੜੀ ਲੱਤੀ ਹੈ। ਤੇ ਬੂਟਿਆਂ ਦੇ ਵਿੱਚ ਹੁਣ ਅੱਜ ਆ ਖੇਤ ਰੌਣੀ ਕਰੇ ਵੇ ਤੇ ਜੀ। ਤੇ ਚਲੋ ਬਾਕੀ ਬਾਈ ਹਨੇਰੀ ਨੇ ਬੂਟੇ ਗਏ ਤੇ ਆਹ ਦੇਖੋ ਵਿੱਚ ਵਿੱਚ। ਤੇ ਇੱਕ ਹੋਰ ਦਿਖਾਉਂਦਾ ਬਾਈ, ਲਾਗ ਪਰ ਨਾ ਖੜੀ ਮੱਕੀ, ਮੱਕੀ ਨੂੰ ਪੂਰੀ ਛੱਲੀ ਪੈ ਚੁੱਕੀ ਹੈ ਜੀ। ਆਹ ਦੇਖੋ ਦੋ ਦੋ ਛੱਲੀਆਂ ਜੀ ਵਿੱਚ ਵਿੱਚ, ਮੈਂ ਤੁਹਾਨੂੰ ਦਿਖਾਉਂਦਾ ਟਾਂਡੇ ਨੂੰ ਲੱਗੀਆਂ ਵੀਆਂ। ਤੇ ਇੱਥੇ ਤਾਂ ਛਾੜ ਬੰਦ ਵੱਡਾ ਹੋਇਆ ਵਾ ਜੀ ਬਾਈ, ਇਹ ਛਾੜ ਚੋਰੀ ਹੋ ਗਿਆ ਦੇਖੋ, ਉਹ ਉੱਥੇ ਤੇ ਲੈ ਕੇ ਉਰੇ ਤੱਕ ਇਹ ਛਾੜ ਚੋਰੀ ਹੋ ਗਿਆ। ਆਹ ਦੇਖੋ ਬਾਈ, ਆਹ ਲੱਗੀਆਂ ਪਈਆਂ ਇੱਕ ਦੋ, ਦੋ ਛੱਲੀਆਂ ਹੋ ਗਈਆਂ ਜੀ। ਤੇ ਇਹ ਟਾਂਡੇ ਨੂੰ ਦੇਖੋ ਬਾਈ, ਇੱਕ ਦੋ ਤਿੰਨ, ਤਿੰਨ ਤਿੰਨ ਛੱਲੀਆਂ ਵੀ ਬਹੁਤ ਟਾਂਡਿਆਂ ਨੂੰ ਲੱਗੀਆਂ ਵੀ ਜੀ। ਬਾਕੀ ਦੋ ਤਾਂ ਪੂਰੀਆਂ ਕਾਇਮ ਆ ਬਾਈ। ਆ ਦੇਖੋ ਹੈ ਨਾ, ਮੱਕੀ ਹੁੰਦੀ ਜਾਂਦੀ ਪੂਰੀ ਪਰ ਪੂਰੀ ਤਿਆਰ। ਆਹ ਦੇਖੋ, ਆਹ ਦੇਖੋ ਬਾਈ, ਛੱਲੀ ਪੈ ਗਈ ਪੂਰੀ ਐਨ। ਇਹਦਾ ਉੱਪਰ ਤੇ ਵੀ ਉਹ ਸੁੱਕ ਗਿਆ। ਆਹ ਦੇਖੋ, ਇਹਦਾ ਮਾੜੀ ਮੋਟੀ ਸੁੰਡੀ ਲੱਗੀ ਆ, ਪੂਰੀ ਛੱਲੀ ਤਿਆਰ ਐ ਨਾ ਟਾਲ ਪਰ ਜਾਣ ਖਾਤਰ। ਆਹ ਦੇਖੋ, ਆਹ ਇੰਨੀ ਕੁ ਬਾਈ ਚੋਰੀ ਹੋ ਗਈ। ਮਾਸੜ ਜੀ ਉਧਰ ਬਾਈ, ਮਾਸੜ ਜੀ ਵੀ ਆ ਗਏ। ਤੇ ਬੂਟੇ ਬਾਈ ਹੁਣ ਪੂਰੇ ਤਿਆਰ ਐਨ। ਇੱਧਰ ਭੈਣਾਂ ਦੇ ਉਹ ਉੱਪਰ ਖੜਾ ਜੀ ਡੇਢ ਕਿੱਲਾ ਪਟਾਉਣ ਵਾਲਾ, ਤੇ ਆਏ ਛੋਟੇ ਬਾਈ ਉੱਪਰ ਹੋਆ। ਮਾਸੜ ਜੀ ਨੂੰ ਮਿਲਾਉਂਦਾ ਪਹਿਲਾਂ। ਮਾਸੜ ਜੀ ਸਤਿ ਸ਼੍ਰੀ ਅਕਾਲ। ਮੈਨੂੰ ਐਂ ਦੱਸੋ ਵੀ ਆਹ ਲਾਈਨ ਮੈਨੂੰ ਚੋਰੀ ਹੋਈ ਵੀ ਲੱਗਦੀ ਹੈ
ਨਹੀਂ ਜੀ, ਬੀਜਿਆ ਹੋਇਆ ਨਹੀਂ,
ਨਾ? ਵੱਢ ਹੋਇਆ ਬੈਠ ਤੇ ਟਾਂਡਾ ਦੇਖੀ, ਮੈਂ ਜਦੇ ਦੇਖ ਲਿਆ, ਤਜਰਬਾ ਕਰ ਲਿਆ।
ਵੱਢ ਹੋਇਆ ਵਾ।
ਲੋ ਬਾਈ, ਮਾਸੜ ਜੀ ਨੇੜੇ ਰਹਿੰਦੇ ਆ ਤਾਂ ਵੀ ਦੇਖਿਆ ਨਹੀਂ ਨਾ। ਦੇਖੋ
ਮੈਂ ਆਇਆ ਹੀ ਉਦੋਂ ਨਹੀਂ,
ਆਹ ਦੇਖੋ, ਸਾਰੇ ਟਾਂਡੇ ਵੱਢ ਹੋਏ ਵੇ ਆ।
ਤਾਂ ਹੀ ਕਹਿੰਦਾ ਤਾਂ ਐਮਡੀ ਐਮਡੀ ਕਹਿੰਦਾ ਤਾਂ
ਹੈਂ, ਕਿਆ ਕਹਿੰਦਾ ਤਾ?
ਕਹਿੰਦਾ ਚੋਰੀ ਹੋਈ ਵੀ ਹੈ।
ਹਾਂ ਦੇਖਿਆ ਬਾਈ, ਹੋਈ ਵੀ ਹੈ ਨਾ ਚੋਰੀ।
ਐਮਡੀ ਨੇ ਦੱਸਿਆ ਮੈਨੂੰ, ਐਮਡੀ ਨੇ ਦੱਸਿਆ
ਹੈਂ, ਹੋਈ ਵੀ ਹੈ ਨਾ ਚੋਰੀ। ਉਹ
ਆਹ ਪਹਿਲਾਂ ਹੋਈ ਹੋਈ ਹੈ ਇੱਥੇ ਤੇ ਪਹਿਲਾਂ,
ਇੱਥੇ ਤੇ ਹਾਂ ਪਹਿਲਾਂ ਆਹ ਬਾਅਦ ਚ ਹੈ ਨਾ।
ਹਾਂ, ਦੋ ਦੋ ਦਿਨ ਹੋਈ ਹੋਈ ਹੈ।
ਦੇਖ ਲੈ ਫਿਰ ਬੰਦਾ ਲੈ ਗਿਆ ਆਪਣਾ ਬਾਈ ਕੱਖਾਂ ਦਾ ਪੂਰਾ ਭਾਂਗਾ ਕਰਕੇ।
ਉਹ ਕਿਹੜਾ ਅਮਰੀਕਾ ਦੇ ਆ, ਇੱਥੇ ਨੇੜੇ ਤੇੜੇ ਦੀ ਹੈ।
ਮਾਸੜ ਜੀ ਕਿਹੜਾ ਚੋਰ ਕਿਹੜੇ ਅਮਰੀਕਾ ਦੇ ਨੇੜੇ ਤੇੜੇ ਦੇ ਹੀ ਹੈ। ਹੈਂ, ਚਲੋ ਬਾਈ ਚੱਲ ਰਿਹਾ ਕੰਮ ਐਨ ਪੂਰਾ। ਆਹ ਦੇਖੋ ਇੱਧਰ ਤੇ ਉਹ ਆਪਣਾ ਟਰੈਕਟਰ ਖੜਾ। ਚਲੋ ਬਾਕੀ ਬਾਈ ਕਰਦੇ ਆ ਸ਼ੁਰੂ ਕੰਮ। ਮੌਸਮ ਵੀ ਥੋੜ੍ਹਾ ਜਿਹਾ ਵਿਗੜਿਆ ਵਿਗੜਿਆ ਜਿਹਾ ਹੋਇਆ ਵਾ। ਆਹ ਮੱਕੀ ਵਾਲਾ ਦੇਖੋ ਬਾਈ ਪ੍ਰੋਜੈਕਟ, ਉਹ ਦੇਖੋ ਲੋ ਬਾਈ, ਇੱਧਰ ਚੱਲਦਾ ਤੂੜੀ ਦਾ ਕੰਮ ਤੇ ਇੱਕ ਨਵਾਂ ਕੰਮ ਕਰਿਆ, ਪੱਲੀਆਂ ਆ ਗਈਆਂ ਨਵੀਆਂ ਤਰਪਾਲ ਵਾਲੀਆਂ। ਆਹ ਦੇਖੋ, ਅੱਛਾ ਹਲੇ ਸਵਾਗਤ ਹੀ ਹੋ ਰਿਹਾ ਹੈ। ਆਹ ਲਓ ਬਾਈ ਨਵੀਂ ਪੱਲੀ। ਕਿੰਨੇ ਦੀ ਮਿਲੀ ਜੀ ਇਹ ਪੱਲੀ ਇੱਕ?
ਇੱਕ ਸੌ ਵੀਹ ਤੇ
ਅੱਛਾ, ਇੱਕ ਸੌ ਵੀਹ ਦੀ ਇੱਕ ਪੱਲੀ ਹੈ। ਪੱਲੀ ਤਗੜੀ ਆ ਬਾਈ। ਆ ਲਓ ਬਾਈ, ਨਵੀਂ ਪੱਲੀ ਆ ਗਈ ਇੱਕ ਸੌ ਵੀਹ ਰੁਪਏ ਦੀ। ਚਲੋ ਚੱਲੂਗੀ ਇਹ ਇੰਨਾ ਹੈ। ਆਹ ਦੇਖੋ, ਹਾਲ ਤੱਕ ਤਾਂ ਉਹੀ ਲੱਦ ਹੋ ਰਹੀਆਂ। ਹਾਂ ਹਾਂ ਘੱਟ ਹੈ। ਅੱਛਾ ਛੋਟੀ ਆ, ਪੱਲੀਆਂ ਜ਼ਿਆਦਾ ਚਾਹੀਦੀਆਂ ਤੁਹਾਨੂੰ ਹੈ। ਕਿੰਨ ਇਹ ਕਿਤਨੇ ਹੈ? ਇੱਕ, ਦੋ, ਤਿੰਨ, ਚਾਰ, ਪੰਜ, ਇੰਨੀਆਂ ਤਾਂ ਹੈਗੀਆਂ ਯਾਰ, ਚਾਲੀ ਪੱਲੀਆਂ ਤਾਂ ਹੈਗੀਆਂ ਇਹ ਹੈਂ। ਚੱਲ ਕੋਈ ਨਹੀਂ, ਹੋ ਜਾਊਗਾ, ਇੱਕ ਗੇੜਾ ਫਾਲਤੂ ਲੱਗ ਜੂ, ਠੀਕ ਨੀ। ਲੈ ਬਾਈ, ਆਹ ਹੈ ਪੱਲੀਆਂ ਨਵੀਆਂ, ਨਵਾਂ ਪ੍ਰੋਜੈਕਟ। ਕਿਹੜੀ ਕੰਪਨੀ ਦੇ ਆ ਜੀ ਇਹ? ਨੈਸ਼ਨਲ। ਆਹ ਲਓ ਬਾਈ, ਆਹ ਹੈ ਨਵੀਂ ਕੰਪਨੀ ਦੀ ਪੱਲੀ ਆਈ ਹੈ। ਆਹ ਬਾਈ ਚੱਲ ਪਿਆ ਉਧਰ ਕੰਮ। ਹੜੰਬੇ ਦੀ ਤੂੜੀ ਹੜੰਬੇ ਦੀ ਉਹ ਆ, ਹੱਥ ਉਹਦੀ ਜਿਹੜੀ ਤੂੜੀ ਵਾਲੀ ਮਸ਼ੀਨ ਦੀ ਹੁੰਦੀ ਟਰੈਕਟਰ ਵਾਲੀ, ਉਹ ਹੁੰਦੀ ਹੌਲੀ। ਇਹ ਆ ਬਾਈ ਵਜਨ ਵਾਲੀ। ਆਹ ਦੇਖੋ, ਪੰਡ ਵੀ ਉੱਪਰ ਚੜਾਉਣੀ ਔਖੀ ਹੈ। ਆਹ ਦੇਖੋ, ਲੈ ਬਾਕੀ ਇਹ ਬੂਟਿਆਂ ਨੂੰ ਬਾਈ ਪਾਣੀ ਲੱਗਣਾ ਆ। ਇੱਧਰ ਛੋਟੇ ਬੂਟੇ ਹਲੇ। ਆਹ ਦੇਖੋ, ਲੋ ਬਾਈ ਚੱਲ ਪਿਆ ਦੁਬਾਰਾ ਤੋਂ ਕੰਮ। ਤਵੀਆਂ ਨਾਲ ਖੇਤ ਵਾਹੁਣਾ ਪਿਆ ਇੱਕ ਗੱਲਾਂ, ਰੋਟਾਵੇਟਰ ਨਾਲ ਨਹੀਂ ਤੀ ਬਣਦੀ ਗੱਲ। ਵਿੱਚ ਵਿੱਚ ਬਾਜਰਾ ਬੀਜਣ ਵਾਲੀ ਤੇ ਇੱਧਰ ਮਾਸੜ ਜੀ ਲੱਗੇ ਵੇ ਛਿੱਟਾ ਦੇਣ। ਬਸ ਦੂਏ ਕਿਆਰੇ ਨੂੰ ਛਿੱਟਾ ਆ ਗਿਆ, ਹੁਣ ਨਾਲ ਦੀ ਨਾਲ ਜੋੜ ਦੇਣਾ ਬਾਈ ਆਪਾਂ ਨੇ ਕੰਮ। ਉਹ ਉੱਪਰ ਵੀ ਬਾਈ ਵਾਸਤੇ ਸਾਰੇ ਦੋ ਕਿੱਲਿਆਂ ਦੇ ਇੱਟੇ ਸੱਟੇ। ਤੇ ਬੀਜ ਦਿਖਾਇਆ ਜੀ ਮਾੜਾ ਜਿਹਾ। ਤੇ ਆ ਲਓ ਬਾਈ, ਆਹ ਹੈ ਬਾਜਰੇ ਦਾ ਬੀਜ। ਇਹ ਬੀਜ ਪਿਛਲੇ ਸਾਲ ਇਹਨੇ ਬੱਲੇ ਬੱਲੇ ਕਰਾਤੀ ਜੀ। ਹੈਂ,
ਹਾਂ, ਕੇਲਾ।
ਕੇਲਾ ਬਾਜਰਾ ਇਹ ਹੈ, ਰੇੜੀ ਪਰ ਨਹੀਂ ਆਇਆ ਹਨਾ। ਹਾਂ, ਕੇਲਾ ਇਹ ਕੰਪਨੀ ਦਾ ਬਾਜਰਾ ਇਹ ਵੀ। ਹਾਂ ਤੇ ਲਓ ਬਾਈ, ਇੱਕ ਨਾ ਬੂਟਿਆਂ ਤੇ ਥੋੜਾ ਥੋੜਾ ਦੂਰ ਰਹਿ ਗਿਆ ਬਾਈ, ਕਿਉਂਕਿ ਆ ਦੇਖੋ ਬੂਟਿਆਂ ਦੇ ਵਿੱਚ ਟਰੈਕਟਰ ਦੀ ਛਤਰੀ ਬਹੁਤ ਫਸਦੀ ਤੀ, ਇੰਨੀ ਇੰਨੀ ਜਗ੍ਹਾ ਛੱਡੇ ਦੇਣੀ, ਚਲੋ ਵਿੱਚ ਹੋਣਾ ਵੀ ਨਹੀਂ। ਤੇ ਹੁਣ ਬਾਕੀ ਲਾਉਂਦੇ ਆਪਾਂ ਆਪਣਾ। ਉਧਰ ਮਾਸੜ ਜੀ ਨੇ ਦੇਤਾ ਛਿੱਟਾ, ਉਧਰ ਤੇ ਲੱਗ ਜਾਣਾ ਜੀ ਹੁਣ ਵਾਹੁਣ।
ਤੇ ਉਧਰ ਤੂੜੀ ਵਾਲਾ ਟਰੈਕਟਰ ਵੀ ਆ ਗਿਆ, ਉਹ ਖੜ ਗਿਆ ਬਾਈ ਵਿੱਚ ਨੂੰ ਆ ਕੇ। ਚਲੋ ਚੱਲਦੇ ਆ। ਲੋ ਬਾਈ, ਇੱਧਰ ਬੈਠੇ ਆ ਸਾਰੇ ਜਾਣੇ, ਪਹਿਲਾਂ ਬਾਈ ਨੂੰ ਮਿਲੋ ਇੱਧਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਭ ਨੂੰ।
ਜੀ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ ਜੀ।
ਲੋ ਬਾਈ, ਮਲਕੀਤ ਬਾਈ ਬੈਠਾ। ਬਾਈ ਇੱਕ ਦੇ ਸਲਾਹ, ਚਲੋ ਸਾਰੇ ਹੀ ਬੈਠੇ ਆ।
ਹਾਂ
ਰੋਟਾਵੇਟਰ ਲੈਣ ਦੀ ਸਲਾਹ ਵੀ ਕਿਹੜਾ ਲਈਏ, ਕਿਹੜਾ ਬੈਸਟ ਹੈ?
ਭਾਈ, ਜਿੱਥੇ ਤੇਰਾ ਮਨ ਖੜਦਾ ਉਹ ਲੈ ਲਾ।
ਤੈਂ ਹੁਣ ਤੱਕ ਕਿਹੜਾ
ਹਾਂ
ਨਾ ਤੈਂ ਹੁਣ ਤੱਕ ਕਿਹੜਾ ਚਲਾਇਆ?
ਤੈਂ ਹੁਣ ਦੇਖ, ਸਪੈਨ ਦਾ ਵੀ ਚਲਾ ਲਿਆ, ਸ਼ਕਤੀਮਾਨ ਵੀ ਚਲਾ ਲਿਆ, ਤੇ ਜੱਗੇ ਵਾਲਾ ਵੀ ਚਲਾ ਲਿਆ।
ਹਾਂ, ਸ਼ਕਤੀਮਾਨ ਵੀ,
ਪਹਿਲਾਂ ਵੀ
ਹਾਂ
ਮੁੰਡੇ ਗਰੁੱਪ ਵੀ ਚੱਲਦਾ ਬਰੇ ਨਾ,
ਜੱਗੇ ਜੱਗੇ ਸ਼ਕਤੀਮਾਨ ਤਾਂ
ਹਾਂ
ਬਾਈ ਮੁੰਡੇ ਗਰੁੱਪ ਵੀ ਆ, ਮੈਂ ਉਹ ਵੀ ਚਲਾ
ਮੁੰਡੇ ਗਰੁੱਪ ਵੀ ਚਲਾ ਲਿਆ।
ਮੁੰਡਾ ਗਰੁੱਪ ਦਾ ਉਹ ਵੀ ਚਲਾ ਲਿਆ ਕੱਲ।
ਲਿਆ।
ਹਾਂ, ਉਹ ਉਹਦਾ ਬਾਈ ਉਹਦਾ ਮੈਨੂੰ ਬਾਹਰ ਤੇ ਫੋਨ ਵੀ ਆਇਆ, ਕਹਿੰਦੇ ਪਾਊਡਰ ਵਧੀਆ ਲੱਗਿਆ।
ਜਿੱਥੇ ਤੇਰਾ ਮਨ ਖੜਦਾ
ਹਾਂ,
ਮੈਂ ਕੰਮੇ ਪਾਊਡਰ ਵਾਲਾ ਸਾਡਾ ਹੈਂ।
ਆਹ ਕੰਮੇ ਮੋੜਨ ਆ ਗਿਆ।
ਖੇਤ ਖੇਤ ਬਣਾਇਆ ਵਾ ਖੇਤ ਸੁੱਕਾ ਤਾ
ਖੇਤ ਸੁੱਕੇ ਤੇ ਬਹੁਤ।
ਖੇਤ, ਹਾਂ ਲੈਣਾ ਹੈਗਾ।
ਜਿੱਥੇ ਤੇਰਾ ਮਨ ਖੜਦਾ ਉਹ ਲੈ ਲਾ। ਲੈਣਾ ਹੈ ਤਾਂ ਹੈ ਫਿਰ ਲਿਆ ਤੂੰ ਜਿਹੜਾ ਜਿੱਥੇ ਤੇਰਾ ਮਨ ਖੜਦਾ।
ਸਰਦਾ ਨਹੀਂ ਬਾਈ, ਸਰਦਾ ਨਹੀਂ।
ਠੀਕ ਨਹੀਂ ਗੱਲ?
ਹਾਂ ਹਾਂ,
ਆਪਾਂ ਨਹੀਂ ਕਹਿੰਦੇ ਵੀ ਫਲਾਣੇ ਦਾ ਲਿਆ ਭਾਈ, ਢਿਮਕੇ ਦਾ ਲਿਆ।
ਪੂਰਾ ਵੇਟਰ ਯਾਰ, ਸ਼ਕਤੀਮਾਨ ਦਾ ਹੀ ਵੇਟਰ ਵਧੀਆ,
ਸਾਰੇ ਵਧੀਆ ਆਪਣੀ ਆਪਣੀ ਜਗ੍ਹਾ।
ਸਾਰੇ ਦੇ ਵਧੀਆ ਯਾਰ।
ਸਾਰੇ ਵਧੀਆ ਯਾਰ, ਸਮਾਂਤ ਵਾਲੇ ਵਧੀਆ,
ਤਕਰੀਬਨ ਸਵੈਨ ਦਾ ਵੀ ਵਧੀਆ ਹੈ, ਜਸਵੰਤ ਦਾ ਵੀ।
ਸਵੈਨ ਦਾ ਵੀ ਵਧੀਆ, ਸਰਬੱਤ ਵਾਲਾ ਵੀ ਵਧੀਆ,
ਹਾਂ
ਵਧੀਆ
ਗੱਲ ਆਏ
ਸਭ ਵਧੀਆ।
ਜਿਹੜਾ ਚੱਲ ਗਿਆ ਉਹ ਵਧੀਆ ਯਾਰ।
ਗੱਲ ਆਏ ਹਰਵੀਰ,
ਆਪਾਂ ਨੇ ਦੇਖਣੀ ਆਪਣੀ ਇਨਕਮ
ਹਾਂ
ਆਪਣਾ ਉਹ ਦੇਖ ਤੂੰ,
ਹੈ ਵੀ ਕਿੱਥੇ ਕਰਾ ਜਾਨੂੰ ਕਿਹੜਾ ਠੀਕ ਬੈਠਾ ਭਾਈ।
ਜਿਹੜਾ ਆਪਣੇ ਸੂਟ ਬਹਿੰਦਾ
ਗੱਗੇ
ਜਿਹੜਾ
ਹਾਂ, ਸੂਟ ਬਹਿੰਦਾ
ਵਾਲਾ ਗੱਗੇ ਵਾਲਾ ਮੁੰਡਾ ਗਰੁੱਪ ਵੀ ਚਲਾਇਆ, ਉਹ ਕਿਹੜਾ ਮਾੜਾ ਹੈ, ਉਹ ਵੀ ਵਧੀਆ।
ਆ ਗਿਆ ਚੱਲ ਗਿਆ, ਵਧੀਆ ਵਧੀਆ।
ਹਾਂ, ਉਹ ਵੀ ਇੱਕ ਨੰਬਰ ਆ।
ਫੇਰ
ਹਰੇਕ ਚੀਜ਼ ਆਪਣੀ ਜਗ੍ਹਾ, ਜਿੰਨੇ ਪੈਸੇ ਅਗਲੇ, ਸਾਰੀ ਚੀਜ਼ ਆਪਣੀ ਜਗ੍ਹਾ।
ਤੂੰ ਆਪਣਾ ਦੇਖ ਤੇਰਾ ਮਨ ਕਿੱਥੇ ਖੜਦਾ।
ਆਪਣੀ ਆਪਣੀ ਜਗ੍ਹਾ ਆਈ, ਜਿੱਥੇ ਤੇਰਾ ਮਨ ਖੜਦਾ ਉਹ ਲਿਆ
ਅੱਛਾ,
ਆਪਣੇ ਵਾਲਾ ਰੂਟਾਵੀਟਰ ਕਿੱਥੇ, ਉਹ ਦਿਖੇ ਹੀ ਨਹੀਂ ਗੱਗੇ ਕਾਲੇ ਕੋਲ।
ਮੈਂ ਕਹਿੰਦਾ ਬੰਦੇ ਤਾਂ ਬਹੁਤ ਹੋਣੇ ਆ ਨਾ ਦਰਜੀ।
ਬਣਦੇ ਕੰਪਨੀਆਂ।
ਮੈਂ ਕਹਿੰਦਾ ਜੇ ਲੁਧਿਆਣੇ ਗੇੜਾ ਮਾਰਿਆ ਹੋਵੇ ਤਾਂ ਕੰਪਨੀਆਂ ਕੱਪ।
ਗੱਲ ਪਤਾ ਕਿਆ ਹੋ ਗਈ ਯਾਰ ਵੀ ਕੰਪੀਟੀਸ਼ਨ ਬਹੁਤ ਹੋ ਗਿਆ,
ਕਿੱਟਾਂ ਬਾ ਬਣਦੀਆਂ,
ਹਾਂ,
ਕੋਈ ਚੀਜ਼ ਮਾੜੀ ਨਹੀਂ ਬਣਾਉਂਦਾ।
ਕਿੱਟਾਂ ਬਾ ਬਣਦੀਆਂ,
ਜੇ ਲੁਧਿਆਣੇ ਚਲੇ ਗਏ ਤੈਨੂੰ ਕਾਪੀ ਲੈ ਕੇ ਜਾਣਾ।
ਇੱਕ ਪਤਾ ਕਿਆ ਗੱਲ ਆ ਬਾਈ, ਟਰੈਕਟਰ ਲੈ ਲਿਆ, ਹਲ ਸੁਹਾਗੇ ਬਗੈਰ ਵੀ ਸਰਦਾ, ਪਰ ਰੋਟਾਵੇਟਰ ਜ਼ਰੂਰੀ ਹੋ ਗਿਆ
ਹੈ। ਲਾਹੌਰ ਉਹ ਜ਼ਰੂਰੀ ਹੋਆ ਭਾਈ, ਇਹ ਵੀ
ਜ਼ਰੂਰੀ ਹੋ ਗਿਆ ਭਾਈ ਆਪਣਾ, ਜ਼ਰੂਰੀ ਹਾਲ ਕਰਕੇ
ਹਨਾ।
ਇਹਦੇ ਬਗੈਰ ਨਹੀਂ ਸਰਦਾ ਹੈਗਾ।
ਚਾਹੀਦਾ
ਹਾਂ, ਸਾਰੇ ਕੰਮ ਇਕੱਠੇ ਜੀ,
ਸਾਰੇ ਕੰਮ ਇਕੱਠੇ ਹੀ ਕਰ।
ਇਹ ਕੰਮ ਨਿਬੇੜ ਦਿੰਦਾ ਫਿਰ, ਇਹ
ਸੁਹਾਗਾ ਵਾਹ ਭਈਆ ਹੈਂ।
ਸਾਰਾ ਕੁਝ ਯਾਰ।
ਸਾਰੇ ਕੰਮ ਇਕੱਠੇ ਨਿਬੇੜ ਦਿੰਦਾ।
ਹਾਂ ਠੀਕ ਹੈ।
ਆਪਣੇ ਤੂੜ ਦਾ ਮਤਾ ਬਹੁਤ ਲੋਟ ਚੀਜ਼ ਇਹ।
ਲੈ ਲਿਆ ਪਾ ਛੇਤੀ ਛੇਤੀ ਗਲਾਸ, ਜੀਭ ਲੱਗੀ ਤਾਲੂ ਨੂੰ ਮੈਂ ਚੱਲਿਆ ਇੱਧਰ।
ਕਹਿੰਦਾ ਬਾਈ ਮੈਂ ਆ ਦੇਖ ਬਾਈ, ਮੈਂ ਰੋਟਾਵੇਟਰ ਤਾਂ ਲੈ ਕੇ ਨਹੀਂ ਆਇਆ, ਪਾਰਟੀ ਦੇ ਦਿੰਦਾ।
ਰੇ ਦੇ ਠੀਕ ਆ
ਸਲਾਹ ਇਹ ਸਲਾਹ ਵੀ ਆ।
ਹਾਂ ਬਾਈ ਵਿੰਦਰ ਮੇਰਾ ਨਾਮ ਲਿਖਦੀ ਹੈਂ।
ਸਲਾਹ ਦਾ ਮੁਆਵਜ਼ਾ,
ਸਲਾਹ, ਇਹ ਸਲਾਹ ਦੀ ਵੀ ਬਾਈ ਪਾਰਟੀ।
ਇਹ ਸਲਾਹ ਦੀ ਪਾਰਟੀ ਆ ਬਾਈ।
ਸਲਾਹ ਦਾ ਮੁਆਵਜ਼ਾ ਇਹ, ਸਲਾਹ ਦਾ ਮੁਆਵਜ਼ਾ
ਹੈਂ
ਉਹ ਜਾ ਸਰ ਜੀ, ਤੇਰੇ ਵੱਲ ਵੀ ਪਾਰਟੀ ਤਿਆਰ ਆ, ਬਸ
ਪੈਣਾ।
ਹਾਂ
ਜਾ ਬਈ, ਲੈ
ਜਾ ਕਰਦੇ ਵਜਨ।
ਲੈ ਬਈ ਬਾਈ ਕਰਤੇ ਵਚਨ
ਤਥਾ ਤਥਾਸਤੂ,
ਮਹਾਰਾਜ ਸੱਚੇ ਪਾਤਸ਼ਾਹ, ਇਹਦਾ ਸੌਦਾ ਹੋ ਜੂਵੇ ਬਸ।
ਹਾਂ, ਜਾ
ਐ ਤੇਰੇ।
ਜਿਹੜਾ ਇਹ- ਜਿਹੜਾ
ਆ ਜਵੇ।
ਤਿਆਰ ਹੈ ਬਸ।
ਇਹਨੇ ਲੈਣਾ, ਇਹਦਾ ਸੌਦਾ ਬਣ ਜਾਵੇ ਬਸ, ਗੱਲ ਮੁੱਕ ਗਈ।
ਹਾਂ ਤਥਾਸਤੂ ਭਾਈ ਲੈ
ਤੈਂ ਦੇਖਣ ਜਾਣਾ ਹੁਣ
ਹਾਂ, ਮੈਂ ਕੱਲ੍ਹ ਨੂੰ ਦੇਖਣ ਜਾਣਾ ਸਵੇਰੇ।
ਕੱਲ ਨੂੰ ਜਾਣਾ।
ਸਵੇਰੇ ਆ? ਹੁਣ ਜਾਣਾ ਤੂੰ ਹੁਣੀ ਦੇਖ ਕੇ ਸੌਦਾ ਕਰਿਆ ਬੱਜਾ।
ਬਾ ਹੁਣ ਵੀ ਦੇਖ ਆਉਣਾ। ਹਾਂ
ਜਾ ਹੋ ਗਿਆ ਬਸ।
ਜਾ,
ਤਾਂ ਸਵੇਰ ਨੂੰ ਵੀਡੀਓ
ਅੱਛਾ,
ਤੈਨੂੰ ਕਹਿ ਤਾ
ਪਿਆ ਹੋਵੇ, ਸਵੇਰ ਨੂੰ ਵੀਡੀਓ ਮੈਂ ਹੋਵੇ ਬਸ।
ਹਾਂ
ਤੇਰਾ ਸਭ ਕੁਝ ਠੀਕ ਆ।
ਜਾ ਤੂੰ, ਤੈਨੂੰ ਦੇ ਦਿੱਤੇ ਹੁਣ ਭਜਨ।
ਬਚਨ ਬਚਨ ਹੋ ਗਏ।
ਘਾਟ ਬਾਅਦ ਨੂੰ ਐ ਤਾਂ ਬਾਈ ਨੇ ਕੱਲ ਕਹਿਤਾ ਤਾਂ, ਕਹਿੰਦਾ ਘਾਟ ਬਾਅਦ ਨੂੰ ਵੀ ਮੈਂ ਖੜਾ, ਕੋਈ ਚੱਕਰ ਨਹੀਂ। ਠੀਕ ਨੀ? ਲੈ ਬਾਈ ਚੱਲ ਰਿਹਾ ਫੰਕਸ਼ਨ।
ਲੋ ਜੀ,
ਚਲਾ ਯਾਰ ਨੂੰ ਪੀ ਠੰਡਾ ਯਾਰ।
ਲੈ ਬਾਈ
ਇੱਧਰ ਆ ਜਾ,
ਹਾਂ ਬਾਈ ਆ ਜਾ ਵਿੰਦਰ।
ਇੰਦਰ ਭਾਈ ਆ ਜਾ,
ਨਹੀਂ ਯਾਰ,
ਕਰਦਾ ਪੀਂਦਾ ਨਹੀਂ ਹੈਗਾ ਦਿਲ ਹੈ।
ਵੀਡੀਓ ਬਣਾਉਣੀ ਸਿੱਖਦਾ ਇੱਥੇ ਮੈਂ
ਹਾਂ ਦੁਕਾਨ ਦਾ
ਉਹ ਅੰਦਰ ਨੂੰ ਆਇਆ ਕਿਤੇ ਵੀਹ ਰੁਪਏ ਕੱਟ ਲੈਣਾ ਮੇਰੇ ਬੋਤਲ ਚੋਂ।
ਨਹੀਂ ਨਹੀਂ ਯਾਰ।
ਆ ਬਿੰਦਰ ਆ ਜਾ ਭਾਈਚਾਰਾ ਜਾ
ਇੰਦਰ ਚੱਕ ਗਲਾਸ ਆ ਜਾ।
ਹਾਂ ਅੱਛਾ, ਜ਼ੁਕਾਮ ਹੋਇਆ ਵਿੰਦਰ ਨੂੰ।
ਦੁਕਾਨਦਾਰੀ ਆਪਣੀ
ਚੱਕ ਲੈਣਾ ਇਹਨੇ।
ਉਹਦੇ ਤਾਂ ਸੇਵਾ ਲੱਗਦੀ ਹੈ।
ਹਾਂ ਮੈਂ ਕਹਿੰਦਾ ਵੀ ਕੱਦੂ ਨਵੇਂ ਨਾਲੇ ਕਰੀਏ ਇੱਥੋਂ।
ਲੈ ਭਾਈ,
ਨਾ ਨਾ ਠੀਕ ਹੈ,
ਨਾ ਵਧੀਆ ਵਧੀਆ ਲਿਆ।
ਹੈਂ?
ਜਦ ਤੇਰਾ ਮਨ ਬਣ ਗਿਆ ਚੁੱਪ ਕਰਕੇ ਹੁਣ ਚੱਕ
ਇਹ
ਵਾਹ ਜੀ ਵਾਹ।
ਮੋਟਰਸਾਈਕਲ ਲੈ ਕੇ ਆ ਜਾ ਬਸ,
ਕਿਸੇ ਵੱਲ ਨਾ ਉਹ ਕਰ ਆਪਣਾ ਜਿਹੜਾ ਤੇਰਾ ਜੀ ਕਰਦਾ ਨਾ।
ਜਦ ਤੇਰਾ ਦਿਲ ਬਣ ਗਿਆ ਮੈਂ ਲਿਆਉਣਾ ਬਾਬਾ ਲਿਆ,
ਫੇਰ ਨਾ ਪਿੱਛੇ ਹਟ,
ਹਾਂ
ਫੇਰ ਨਾ ਦੇਖ,
ਫੇਰ ਨਾ।
ਦੋ ਮਾਨਾ ਜਨਾ ਪੈ
ਫਿਰ ਤਾਂ ਸਲਾਹ ਵੀ ਨਾ ਲੈ ਸਾਡੀ,
ਹਾਂ,
ਫੇਰ ਕੰਮ ਖਰਾਬ ਹੋਣਾ।
ਫਿਰ ਤਾਂ ਸਲਾਹ ਲਈ ਵੀ ਵੀ ਫਿਰ ਉਹ ਹੋਣੀ।
ਫਿਰ ਸਲਾਹ ਹੀ ਮਾੜੀ ਪੈਣੀ ਸਾਡੀ, ਤੈਨੂੰ ਉਲਟ ਪੈਣੀ ਤੈਨੂੰ ਵੀ ਕਹਿ ਕੇ ਕਹਿੰਦਾ ਆਹ ਲਵਾਂਗੇ ਆਹ ਲਵਾਂ, ਜਾਂ ਤੇਰੇ ਮਨ ਨੂੰ ਬਹਿ ਕੇ ਆ ਜਾਂਦੀ ਸਰ ਬਾਬਾ ਜਾ ਜਾ ਲੈ ਜਾ।
ਨਹੀਂ ਨਹੀਂ, ਇਹ ਵੀ ਹੈ। ਹਾਂ,
ਹੁਣ ਅਸੀਂ ਤੈਨੂੰ ਕਹਿ ਦਈਏ ਤੂੰ ਉਹ ਲੈ, ਤੇਰਾ ਜੀ ਕਰਦਾ ਹੋਵੇ ਹੋਰ ਲੈਣੇ ਨੂੰ, ਜਿਹੜਾ ਮਰਜ਼ੀ ਲੈ ਲੈ।
ਅਜਾ ਹੈਗੇ ਆ ਤਿੰਨ ਘੰਟੇ ਸੂਰਜ ਆ ਜਾ।
ਬਾ ਫਿਰ ਜਾਈਏ, ਚੱਲੀਏ ਬਈ।
ਜਾ ਆਓ ਜਾਓ,
ਉਹ ਬੰਦੇ ਨੂੰ ਵੀ ਥਾਪੀ ਦੇ ਦੇ ਪਿੱਛੇ।
ਚਲੋ ਚੱਲ ਤੂੰ ਵੀ ਕਹਿ ਲੈ।
ਹਾਪੀ ਉਹ ਤਾਂ
ਚੱਲ ਚੱਲਦੇ ਆ।
ਬਾਪੂ ਜਾ ਮੜਾ ਟਰਾਲਾ ਭਰ ਗਿਆ, ਬੁਲਾਉਂਦੇ ਆ।
ਲੈ ਬਾਈ, ਥੋਰੇ ਪਾ ਰਹੇ ਆ।
ਬੂਟਿਆਂ 'ਚ ਲੱਗੇ ਕਰਮੀ ਦੇ ਗਏ ਨਾ ਉੱਥੇ।
ਰੇ ਪਾਉਣ ਲੱਗੇ ਉਹਦੇ
ਅੱਛਾ, ਨਾਲੇ ਕੱਲ ਬਾਈ ਕਹਿੰਦਾ ਤਾਂ ਬਾਜਰਾ ਬੀਜਣਾ, ਤੈਨੂੰ ਫੋਨ ਕਰਦਾ ਤਾ।
ਬਾ ਬੀਜਣਾ ਕੱਲ ਨੂੰ ਬੀਜੂਗੇ ਹੁਣ।
ਉਹ ਸਵੇਰੇ ਵੀ ਗਮਾ ਰੇ ਪਾ ਦੇ ਫੂਲ ਨਹੀਂ ਯਾਰ ਕੇ
ਠੀਕ ਆ, ਜ਼ਰੂਰੀ ਜੜ ਜੜ ਚ ਕਿ ਖੇਤ ਚ?
ਜੱਟ ਹੀ ਸੜਨਾ ਬਸ,
ਟਕ ਟਕ
ਓਕੇ।
ਇੰਨਾ ਟਾਈਮ ਨਹੀਂ ਹੈਗਾ ਹਲੇ ਹੁਣ।
ਲੈ ਬਾਈ, ਮੈਨੂੰ ਵੀ ਇੱਕ ਗਲਾਸ ਦੇਈ।
ਪਾ ਦੇ ਭਾਈ ਉਹ
ਮੈਂ ਵੀ ਤੈਨੂੰ ਤਵੇਂ ਪਾਉਣ ਲੱਗਿਆ ਮੈਂ ਕਿਹਾ
ਅਸੀਂ ਜਾਈਏ ਰੋਪੜ ਨੂੰ।
ਇੱਧਰ ਦਸ ਹਜ਼ਾਰ ਰੁਪਈਆ ਸੌ ਰੁਪਏ ਦੀ ਬੋਤਲ ਪਰ
ਲੈ ਭਾਈ,
ਸੁੱਕੇ ਨਾ ਮੁੜ ਕੇ ਆਇਓ।
ਮਿਲਦਾ।
ਓਕੇ ਬਾਈ, ਸੁੱਕੇ ਨਹੀਂ ਮੁੜਦੇ ਅੱਜ।
ਗੱਗੇ।
ਸੁੱਕੇ ਨਾ ਮੁੜੇ ਹੁਣ
ਹਾਂ
ਮੁੱਕੇ ਨਾ ਮੁੜਿਓ ਬਾਈ।
ਯਾਰ, ਪਤਾ ਨਾਲੇ ਪਤਾ ਵੀ ਆ ਮਾਲਾ ਮੈਂ
ਅੱਜ ਲੈ ਮੇਰੀ ਸੁਣ ਲੈ ਗੱਲ
ਓਏ ਚਾਚੇ
ਛੇੜਾ ਛਿੜ ਜਵੇ ਨਾ ਕਿਸੇ ਚੀਜ਼ ਦਾ, ਫਿਰ ਪੰਜ ਸੱਤ ਆ ਕੇ ਖੜਦੀ ਆ।
ਹਾਂ, ਅੱਛਾ,
ਮੈਂ ਤੈਨੂੰ ਦੱਸਤਾ, ਇੱਕ ਆਇਆ ਪੱਕੇ ਆਉਣੇ ਇੱਕ ਦੋ,
ਹਾਂ
ਪੱਕਾ ਹੋਣਾ ਤੇਰਾ।
ਜੋ ਮਰਜ਼ੀ ਖੇਲ।
ਹਾਂ,
ਛੇੜਾ ਛੱਡ ਜਾਂਦਾ ਬਾਈ ਇਹ।
ਹਾਂ, ਤੂੰ ਜਦ ਆਏ ਕਹਿ ਅੱਜ ਦੇਖੀ ਆਉਣਾ, ਤੂੰ ਅੱਜ
ਉਹ ਛੇੜਾ ਛਿੜਦਾ
ਹਾਂ,
ਲੈ ਕੇ ਹੀ ਆਊਂਗਾ, ਦੇਖੀ ਤੂੰ।
ਆ ਦੇਖੀ ਜਾਵਾ
ਇਹ ਇਹ ਚੀਜ਼ ਇਹ ਜੀ ਹੈ ਪਿੰਡ 'ਚ
ਸਹੀ ਗੱਲ ਹੈ ਬਾਈ।
ਚੀਜ਼ ਖਿੱਚ ਪਾਉਂਦੀ ਹਰੇਕ ਚੀਜ਼ ਨੂੰ।
ਖਿੱਚ। ਹਾਂ ਬਾਈ, ਖਿੱਚ ਪਾਉਂਦੀ ਆ।
ਇਹ ਚਮਕ ਤਾਂ ਨਹੀਂ ਲੱਗੀ ਕੋਈ?
ਇੱਕ ਜੇ ਆਈ ਆ ਤਾਂ ਦੂਈ ਪੱਕੀ ਆਉਣੀ ਆਉਣੀ ਨਾਲ।
ਗੱਡੀ ਆਈ, ਗੱਡੀਆਂ ਆਈਆਂ, ਟਰੈਕਟਰ ਆਏ, ਟਰੈਕਟਰ ਆਏ।
ਗੱਡੀਆਂ ਹੀ ਗਏ, ਟਰੈਕਟਰ ਆਈ ਗਏ, ਰੋਟਾਵੀਟਰ ਆਇਆ, ਰੋਟਾਵੀਟਰ ਹੁਣ ਦੇਖੀ ਦੋ ਦਿਨ।
ਹੁਣ ਇਹ ਹੁਣ ਬੁੱਲਾ ਹੋਰ ਰੂਟਾ ਮੀਟਰ ਆ ਗਿਆ, ਹੁਣ ਰੂਟਾ ਮੀਟਰ ਇਹ ਆਉਣਾ ਹੋਰ ਦੇਖਦਾ ਜਾਈ।
ਬੱਲਾ ਹੈ।
ਬੁੱਲਾ ਆ ਗਿਆ ਇੱਧਰ।
ਚਲੋ ਬਾਈ, ਦੇਖਦੇ ਆ।
ਚੱਲ ਚੱਲ ਆ ਗਿਆ।